ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਇੱਕ ਖਬਰ ਸਾਨੂੰ ਸੁਣ ਕੇ ਵੀ ਜਿਹੜੀ ਹੈ ਬੇਸ ਦੀ ਮਹਿਸੂਸ ਹੋ ਰਹੀ ਹੈ ਦਰਅਸਲ ਪਰਿਵਾਰਕ ਮੈਂਬਰ ਤੁਹਾਨੂੰ ਪਤਾ ਹੋਵੇਗਾ ਜਲੰਧਰ ਦੇ ਵਿੱਚ 13 ਸਾਲਾਂ ਦੀ ਬੱਚੀ ਦੇ ਨਾਲ ਜ਼ਬਰਜਨਾਹ ਤੇ ਉਸ ਤੋਂ ਬਾਅਦ ਉਸ ਦਾ ਕਤਲ ਔਰ ਇਸ ਦੇ ਨਾਲ ਪੂਰਾ ਪੰਜਾਬ ਜਿਹੜਾ ਸੀ ਬੋਖਲਾ ਗਿਆ ਕਿ ਪੰਜਾਬ ਦੇ ਵਿੱਚ ਇਦਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਕਦੋਂ ਤੋਂ ਉਣ ਲੱਗ ਪਈਆਂ ਪਰ ਹੁਣ ਇਹਦੇ ਤੇ ਇੱਕ ਵੱਡੀ ਖਬਰ ਆਈ ਹੈ ਕਿ ਪੁਲਿਸ ਵਾਲੇ ਪਰਿਵਾਰਕ ਮੈਂਬਰਾਂ ਨੂੰ ਤੰਗ ਕਰ ਰਹੇ ਨੇ ਔਰ ਕਿਹਾ ਜਾ ਰਿਹਾ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਿ ਡੀਐਸਪੀ ਗਗਨਦੀਪ ਸਿੰਘ ਤੇ ਉਹਨਾਂ ਦੇ ਨਾਲ ਐਸਐਚਓ ਮਨਜਿੰਦਰ ਸਿੰਘ ਉਹਨਾਂ ਦੇ ਘਰ ਆਉਂਦੇ ਨੇ ਔਰ ਉਹਨਾਂ ਦੀ ਜਿਹੜੀ ਪਰਿਵਾਰਕ ਮੈਂਬਰ ਨੇ ਉਹਨਾਂ ਦੀਆਂ ਲੇਡੀਜ਼ ਦੇ ਨਾਲ ਭੱਦੀ ਸ਼ਬਦਾਵਲੀ ਜਿਹੜੀ ਆ ਉਹ ਵੀ ਵਰਤੀ ਗਈ ਹੈ ਔਰ ਇਹ ਵੀ ਕਿਹਾ ਗਿਆ ਆ ਕਿ ਤੁਸੀਂ ਜਿਹੜਾ ਕਿਉਂਕਿ ਪਰਿਵਾਰ ਲਗਾਤਾਰ ਮੰਗ ਕਰ ਰਿਹਾ ਪਹਿਲੇ ਦਿਨ ਤੋਂ ਮੰਗ ਕਰ ਰਿਹਾ ਕੀ ਐਸਆਈ ਐਸਆਈ ਜਿਹੜਾ ਮੰਗਤ ਰਾਮ ਹੈ ਉਹਦੇ ਤੇ ਕਾਰਵਾਈ ਕੀਤੀ ਜਾਵੇ ਕਿਉਂਕਿ ਉਹ ਉਥੇ ਅੱਧਾ ਘੰਟਾ ਕਲਪਿਤ ਦੇ ਘਰ ਜਾ ਕੇ ਬੈਠਾ ਰਿਹਾ ਉਹਨਾਂ ਦੇ ਜਿਹਨੇ ਕੀਤਾ ਸਭ ਕੁਝ ਉਹਦੇ ਘਰ ਜਾ ਕੇ ਬੈਠਾ ਰਿਹਾ ਔਰ 4 ਮਰਲੇ ਦੇ ਘਰ ਦੇ ਵਿੱਚੋਂ ਉਸ ਨੂੰ ਬੱਚੀ ਪੇਲੀ ਕਿਉਂ ਨਹੀਂ ਕਿਉਂ ਉਹ ਜਿਹੜਾ ਆ ਉਹਨੇ ਇੰਨੀ ਦੇਰ ਕਰ ਦਿੱਤੀ ਔਰ ਇਸੇ ਕਰਕੇ ਪਰਿਵਾਰ ਲਗਾਤਾਰ ਮੰਗ ਕਰ ਰਿਹਾ ਸੀ ਕਿ ਐਸਆਈ ਮੰਗਤਰਾਮ ਦੇ ਉੱਤੇ ਕਾਰਵਾਈ ਹੋਵੇ ਔਰ ਕਿਹਾ ਜਾ ਰਿਹਾ ਕਿ ਐਸਆਈ ਮੰਗਤਰਾਮ ਦੇ ਉੱਤੇ ਕਾਰਵਾਈ ਨਹੀਂ ਕਰਨੀ ਇਸੇ ਕਰਕੇ ਪਰਿਵਾਰਕ ਮੈਂਬਰਾਂ ਨੂੰ ਹੁਣ ਧਮਕਾਇਆ ਜਾ ਰਿਹਾ ਡੀਐਸਪੀ ਦਾ ਨਾਮ ਆ ਰਿਹਾ ਟੀਐਸਪੀ ਗਗਨਦੀਪ ਕਰਕੇ ਨਾਮ ਹੈ ਔਰ ਇਸ ਤੋਂ ਇਲਾਵਾ ਇੱਕ ਹੋਰ ਨਾਮ ਜਿਹੜਾ ਉਹਦੇ ਵਿੱਚ ਆ ਰਿਹਾ ਉਹ ਹੈ ਐਸਐਚਓ ਮਨਜਿੰਦਰ ਸਿੰਘ ਸੋ ਕੱਲ ਰਾਤ ਪਹੁੰਚਦੇ ਆ ਔਰ ਪਰਿਵਾਰਕ ਮੈਂਬਰ ਤੇ ਗਲੀ ਦੀਆਂ ਔਰਤਾਂ ਕਹਿੰਦੀਆਂ ਕਿ ਜਦੋਂ ਅਸੀਂ ਗੱਲਾਂ ਦੱਸਦੀਆਂ ਸੀਗੀਆਂ ਤਾਂ ਪੁਲਿਸ ਵਾਲੇ ਮੋਰੇ ਠੇਠਣੀਆਂ ਕਰਦੇ ਸੀ ਯਾਨੀ ਕਿ ਉਹਨਾਂ ਦੇ ਸਾਹਮਣੇ ਹਾਸਾ ਹਾਸਾ ਦਿਖਾ ਰਹੇ ਸੀਗੇ ਪੂਰਾ ਪੰਜਾਬ ਇਸ ਕੇਸ ਦੇ ਨਾਲ ਬੁਖਲਾ ਗਿਆ ਪਰ ਤੁਸੀਂ ਦੇਖੋ ਵੀ ਪੁਲਿਸ ਦੀ ਕਾਰਵਾਈ ਖਾਸ ਕਰਕੇ ਜਲੰਧਰ ਪੁਲਿਸ ਦੀ ਕਾਰਵਾਈ ਕਿਉਂਕਿ ਇਹ ਪਾਰਸ ਸਟੇਟ 바ਵਾ ਖੇਲ ਦੇ ਵਿੱਚ ਲਿਖਿਆ ਗਿਆ ਉਸ ਤੋਂ ਬਾਅਦ ਕੇਸ ਲਿਖਿਆ ਗਿਆ ਪੋਸਕੋ ਐਕਟ ਦੇ ਤਹਿਤ ਤਾਂ ਕੇਸ ਦਰਜ ਕੀਤਾ ਗਿਆ ਮਹਿਲਾ ਕਮਿਸ਼ਨ ਚੇਅਰਮੈਨ ਆਉਂਦੇ ਨੇ ਜਲੰਧਰ ਦੇ ਕਮਿਸ਼ਨਰ ਜਿਹੜੇ ਨੇ ਉਹ ਪਹੁੰਚਦੇ ਨੇ ਪਰ ਜੇਕਰ ਅਜੇ ਵੀ ਇਦਾਂ ਦੀਆਂ ਕਾਰਵਾਈਆਂ ਹੋਣ ਤਾਂ ਸਵਾਲ ਤੇ ਖੜਾ ਹੁੰਦਾ ਆ ਕਿ ਪੁਲਿਸ ਫੋਰਸ ਜਿਹੜੀ ਹੈ ਉਹ ਆਪਦੇ ਜਿਹੜੇ ਨਾਲ ਵਾਲੇ ਆ ਸ਼ਾਇਦ ਉਹਨਾਂ ਨੂੰ ਪਹੁੰਚਾਉਣ ਤੇ ਲੱਗੀ ਹੋਈ ਹੈ ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਸਮਾਜ ਦੇ ਲਈ ਕਿੰਨਾ ਸੈਂਸਿਟਿਵ ਮੁੱਦਾ ਆ ਔਰ ਇਹਦੇ ਤੇ ਯਕੀਨ ਲੋਕਾਂ ਨੂੰ ਤੁਹਾਡੇ ਤੇ ਵਿਸ਼ਵਾਸ ਤੇ ਯਕੀਨ ਦਿਲਾਉਣਾ ਕਿੰਨਾ ਜ਼ਰੂਰੀ ਆ 13 ਸਾਲਾਂ ਦੀ ਬੱਚੀ ਜਿਹੜੀ ਕਿ ਗਲੀ ਦੇ ਵਿੱਚ ਰੋਜ਼ਾਨਾ ਦੀ ਤਰ੍ਹਾਂ ਖੇਡਦੀ ਹੋਏਗੀ ਔਰ ਜਿਹਦੇ ਇਹ ਸਭ ਕੁਝ ਕੀਤਾ ਆ ਉਹ ਉਸ ਆਪਦੀਆਂ ਦੋ ਖੁਦ ਬੱਚੀਆਂ ਨੇ ਉਹਦੀ ਬੱਚੀ ਦੇ ਨਾਲ ਜਿਹੜੀ ਉਹਦੀ ਸਹੇਲੀ ਸੀ ਉਹ ਉਹਨੂੰ ਮਿਲਣ ਲਈ ਉਹ ਘਰ ਜਾ ਰਹੀ ਸੀ ਤੇ ਉਹਦੇ ਨਾਲ ਐਨੀ ਵੈਛੇਆਰਾ ਹਰਕਤ ਜਿਹੜੀ ਉਹਨੇ ਕੀਤੀ ਆ ਪਰ ਫਿਲਹਾਲ ਹੁਣ ਬਹੁਤ ਵੱਡੀ ਖਬਰ ਪਰਿਵਾਰਕ ਮੈਂਬਰ ਅਰੋਪ ਲਾ ਰਹੇ ਨੇ ਕਿ ਡੀਐਸਪੀ ਗਗਨਦੀਪ ਸਿੰਘ ਐਸਐਚਓ ਮਨਜਿੰਦਰ ਸਿੰਘ ਜਿਹੜੇ ਨੇ ਉਹਨਾਂ ਨੂੰ ਧਮਕੀਆਂ ਦੇ ਰਹੇ ਨੇ ਹਾਲਾਂਕਿ ਪਰਿਵਾਰਕ ਮੈਂਬਰ ਨੇ ਜਿਹੜਾ ਆ ਚਿੱਠੀ ਲਿਖੀ ਆ ਚਿੱਠੀ ਇੱਕ ਸਾਈਡ ਤੇ ਅਸੀਂ ਚਲਾ ਰਹੇ ਆ ਡੀਜੀਪੀ ਪੰਜਾਬ ਤੇ ਮਹਿਲਾ ਕਮਿਸ਼ਨ ਦੋਨਾਂ ਨੂੰ ਉਹਨਾਂ ਨੇ ਚਿੱਠੀ ਲਿਖੀ ਆ ਔਰ ਕਿਆ ਆ ਕਿ ਇਸ ਚਿੱਠੀ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਜਾਵੇ ਹਾਲਾਂਕਿ ਪਰਿਵਾਰਕ ਮੈਂਬਰਾਂ ਦੇ ਨਾਲ ਸਾਡੀ ਗੱਲਬਾਤ ਹੋਈ ਆ ਉਹ ਕਹਿੰਦੇ ਆ ਵੀ ਰਾਤੀ ਇਹ ਸਭ ਕੁਝ ਹੋਇਆ ਸੀਗਾ ਸਾਡੇ ਨਾਲ ਫਿਰ ਵੱਡੇ ਪੁਲਿਸ ਅਫਸਰਾਂ ਨੇ ਗੱਲ ਕੀਤੀ ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਿਵਾਇਆ ਕਿ ਸਭ ਕੁਝ ਠੀਕ ਕਰ ਦਿਆਂਗੇ ਸਾਡੀ ਸੁਲ੍ਹਾ ਹੋਈ ਆ ਪਰ ਸਵਾਲ ਤੇ ਫਿਰ ਉੱਥੇ ਖੜਾ ਆ ਨਾ ਕਿ ਸੁਲ੍ਹਾ ਹੋ ਗਈ ਪਰ ਤੁਸੀਂ ਇੰਟੈਂਸ਼ਨਸ ਦੇਖੋ ਜਿਹੜੇ ਉਹ ਉਹ ਜਿਹੜੇ ਅਫਸਰ ਲੱਗੇ ਹੋਏ ਨੇ ਡੀਐਸਪੀ ਕੋਈ ਛੋਟਾ ਰੈਂਕ ਨਹੀਂ ਆ ਐਸਐਚਓ ਕੋਈ ਛੋਟਾ ਰੈਂਕ ਨਹੀਂ ਆ ਏਐਸਆਈ ਉੱਥੇ ਦਾ ਮੰਗਤਰਾਮ ਉਹ ਕੋਈ ਛੋਟੇ ਰੈਂਕ ਤੇ ਨਹੀਂ ਆ ਕਿਉਂਕਿ ਵੱਡੇ ਅਫਸਰਾਂ ਨੂੰ ਤਾਂ ਬਾਅਦ ਵਿੱਚ ਪਤਾ ਹੁੰਦਾ ਆ ਬਾਅਦ ਵਿੱਚ ਬਰੀਫਿੰਗ ਹੁੰਦੀ ਆ ਔਰ ਇਸ ਤੋਂ ਪਹਿਲਾਂ ਸਭ ਤੋਂ ਜ਼ਿਆਦਾ ਇਹਨਾਂ ਲੋਕਾਂ ਨੂੰ ਪਤਾ ਹੁੰਦਾ ਤੇ ਜਦੋਂ ਇਹ ਲੋਕ ਇਦਾਂ ਦੀਆਂ ਗੱਲਾਂ ਤੇ ਉਤਰਉਣ ਕੋਝੀਆਂ ਹਰਕਤਾਂ ਤੇ ਉਤਰਉਣ ਤੇ ਫਿਰ ਸਵਾਲ ਖੜੇ ਹੁੰਦੇ ਆ ਔਰ ਡੀਐਸ ਡੀਐਸਪੀ ਦਾ ਨਾਮ ਲਿਖਿਆ ਜਾ ਰਿਹਾ ਗਗਨਦੀਪ ਸਿੰਘ ਐਸਐਚਓ ਮਨਜਿੰਦਰ ਸਿੰਘ ਹਾਲਾਂਕਿ ਇਸ ਖਬਰ ਤੋਂ ਪਹਿਲਾਂ ਮੇਰੀ ਗਾਲ ਪਰਿਵਾਰਕ ਮੈਂਬਰਾਂ ਨਾਲ ਵੀ ਹੋਈ ਆ ਉਹ ਕਹਿੰਦੇ ਰਾਤ ਦੀ ਘਟਨਾ ਆ ਰਾਤ ਨੂੰ ਸਾਡੇ ਘਰ ਆਏ ਆ ਰਾਤ ਦੇ ਟਾਈਮ ਸਭ ਕੁਝ ਹੋਇਆ ਉਸ ਤੋਂ ਬਾਅਦ ਕਹਿੰਦੇ ਬਹੁਤ ਵੱਡਾ ਹੰਗਾਮਾ ਹੋਇਆ ਫਿਰ ਵੱਡੇ ਅਫਸਰ ਜਿਹੜੇ ਨੇ ਉਹ ਇਨਵੋਲ ਹੋਏ ਔਰ ਉਸ ਤੋਂ ਬਾਅਦ ਸਾਨੂੰ ਭਰੋਸਾ ਦਿਲਾਇਆ ਗਿਆ ਕਿ ਐਦਾਂ ਦਾ ਕੁਝ ਨਹੀਂ ਹੋਏਗਾ ਪਰ ਸਵਾਲ ਫਿਰ ਉੱਥੇ ਆ ਵੀ ਇਹਨਾਂ ਅਫਸਰਾਂ ਦੇ ਉੱਤੇ ਯਕੀਨ ਕਿੱਦਾ ਕੀਤਾ ਜਾਵੇ ਇਹਨਾਂ ਤੋਂ ਕਾਰਵਾਈ ਦੀ ਆ ਜਿੱਦਾਂ ਆਪਾਂ ਕਹਿ ਲਿਆ ਕਿ ਨਿਰਪੱਖ ਕਾਰਵਾਈ ਜਿਹੜੀ ਆ ਉਹ ਕਿੱਦਾਂ ਕਰ ਸਕਣ ਸੋ ਫਿਲਹਾਲ ਬਹੁਤ ਵੱਡੀ ਖਬਰ 13 ਸਾਲਾ ਜ਼ਬਰਜਨਾ ਤੇ ਉਸ ਛੋਟੀ ਮਾਸੂਮ ਬੱਚੀ ਦੇ ਕਤਲकांड ਦੇ ਵਿੱਚ ਪੁਲਿਸ ਵਾਲਿਆਂ ਦੀ ਇੱਕ ਬੜੀ ਵੱਡੀ ਕਹਾਂ ਲਓ ਜਾਂ ਕਹਾਂ ਲਓ ਕਿ ਬੜੀ ਕੁਤਾਹੀ ਵਾਲੀ ਗੱਲ ਕਿ ਉਹ ਧਮਕੀਆਂ ਪਰਿਵਾਰਕ ਮੈਂਬਰਾਂ ਨੂੰ ਦੇ ਰਿਹਾ ਪੀੜਤ ਪਰਿਵਾਰ ਨੂੰ ਧਮਕੀਆਂ ਦੇ ਹੀ ਜਾ ਰਿਹਾ ਕਿ ਤੁਹਾਡੇ ਪਰਿਵਾਰ ਦੇ ਮੈਂਬਰ ਵੀ ਸਰਕਾਰੀ ਨੌਕਰੀਆਂ ਕਰਦੇ ਹੋਣੇ ਆ ਉਹ ਨੌਕਰੀਆਂ ਖਤਰੇ ਵਿੱਚ ਆ ਸਕਦੀਆਂ ਨੇ ਉਹ ਇਹ ਹੋ ਸਕਦਾ ਜੋ ਹੋ ਸਕਦਾ ਯਾਨੀ ਕਿ ਇਨਡਾਇਰੈਕਟਲੀ ਐਸਆਈ ਮੰਗਤਰਾਮ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ